ਹਾਂਜੀ ਪੁੱਤਰ, ਜਵਾਹਰ ਨਵੋਦਿਆ ਵਿਦਿਆਲਿਆ ਦਾ ਆਪਾਂ ਇਕਾਈ ਵਿਧੀ ਦਾ ਯੂਨਿਟ ਸ਼ੁਰੂ ਕੀਤਾ ਸੀ, ਉਹਦੇ ਵੀਹ ਸਮ ਕਰ ਲਏ ਸੀ। ਹੁਣ ਆਪਾਂ ਇੱਕੀਵਾਂ ਸਮ ਅੱਜ ਕਰਨ ਲੱਗੇ ਹਾਂ। ਸਭ ਤੋਂ ਪਹਿਲਾਂ ਆਪਾਂ ਸਟੇਟਮੈਂਟ ਨੂੰ ਪੜ੍ਹਦੇ ਹਾਂ। ਦੇਖੋ, ਇੱਕੀ ਗਾਵਾਂ ਦੀ ਖੁਰਾਕ ਪੰਦਰਾਂ ਢੱਠਿਆਂ ਦੀ ਖੁਰਾਕ ਦੇ ਬਰਾਬਰ ਹੈ। ਪੱਚੀ ਢੱਠਿਆਂ ਦੇ ਬਰਾਬਰ ਦੀ ਖੁਰਾਕ ਕਿੰਨੀਆਂ ਗਾਵਾਂ ਖਾਣਗੀਆਂ? ਯਾਨੀ ਕਿ ਇੱਕੀ ਗਾਵਾਂ ਜਿਹੜੀਆਂ ਖੁਰਾਕ ਖਾਂਦੀਆਂ ਨੇ, ਓਨੀ ਪੰਦਰਾਂ ਢੱਠੇ ਖਾਂਦੇ ਨੇ, ਠੀਕ ਹੈ। ਤੇ ਪੱਚੀ ਢੱਠਿਆਂ ਦੇ ਬਰਾਬਰ ਦੀ ਖੁਰਾਕ ਕਿੰਨੀਆਂ ਗਾਵਾਂ ਖਾਣਗੀਆਂ? ਸਭ ਤੋਂ ਪਹਿਲਾਂ ਆਪਾਂ ਆਪਾਂ ਨੂੰ ਢੱਠੇ ਦਿੱਤੇ ਵੀ ਨੇ। ਦੇਖੋ, ਆਪਾਂ ਲਿਖ ਸਕਦੇ ਹਾਂ ਪੰਦਰਾਂ ਢੱਠਿਆਂ ਦੀ ਖੁਰਾਕ, ਇੱਕੀਵਾਂ ਸਮ, ਪੰਦਰਾਂ ਢੱਠਿਆਂ ਦੀ ਖੁਰਾਕ ਬਰਾਬਰ ਹੈ, ਕਿੰਨਿਆਂ ਦੇ ਬਰਾਬਰ ਹੈ? ਬਰਾਬਰ ਹੈ ਇੱਕੀ ਗਾਵਾਂ ਦੀ। ਤੇ ਇੱਕ ਦੀ ਹੋਊਗੀ ਪੁੱਤਰ, ਇੱਕ ਢੱਠਾ ਜੇ ਖਾਊਗਾ ਤਾਂ ਇੱਕੀ ਬਟਾ ਆਪਾਂ ਪੰਦਰਾਂ ਕਰ ਦਿਓ, ਤੇ ਜੇ ਪੱਚੀ ਖਾਣਗੇ ਤਾਂ ਇੱਕੀ ਬਟੇ ਪੰਦਰਾਂ ਗੁਣਾ ਪੱਚੀ। ਇਹਨੂੰ ਕੱਟ ਦਿਓ, ਪੰਜ ਤੇ ਕੱਟਿਆ ਗਿਆ, ਪੰਜ ਤੀਏ ਪੰਦਰਾਂ, ਪੰਜ ਪੰਜ ਪੱਚੀ, ਤਿੰਨ ਸੱਤ ਆ ਇੱਕੀ, ਸੱਤੋਂ ਪੰਜ ਆ ਪੈਂਤੀ ਆਨਸਰ ਆ ਗਿਆ। ਤੇ ਆਪਾਂ ਇੱਕ ਹੋਰ ਮੈਥਡ ਵੀ ਲਾ ਸਕਦੇ ਹਾਂ। ਇਹ 'ਚ ਆਪਾਂ ਜਦੋਂ ਨਵੋਦਿਆ ਦਾ ਪੇਪਰ ਹੋਊਗਾ ਤਾਂ ਆਪਾਂ ਸਮਾਰਟ ਮੈਥਡ ਹੀ ਲਾ ਕੇ ਕਰਨੇ ਆ, ਆਪਾਂ ਜ਼ਿਆਦਾ ਹੱਲ ਨਹੀਂ ਕਰਨੇ ਹੁੰਦੇ, ਕਿਉਂਕਿ ਆਪਾਂ ਆਪਸ਼ਨ ਨੂੰ ਆਪਾਂ ਕੀ ਕਰਨਾ ਹੁੰਦਾ, ਓ ਐਮ ਆਰ ਸ਼ੀਟ ਹੀ ਭਰਨੀ ਹੁੰਦੀ ਹੈ। ਆਪਾਂ ਦੂਜਾ ਤਰੀਕਾ ਪੁੱਤਰ, ਜਿਵੇਂ ਆਪਾਂ ਲਿਖ ਸਕਦੇ ਹਾਂ, ਅਨੁਪਾਤ ਵਾਲਾ ਲਿਖ ਸਕਦੇ ਹਾਂ, ਗਾਵਾਂ ਅਨੁਪਾਤ ਢੱਠੇ ਸਮਾਨੁਪਾਤ ਗਾਵਾਂ ਅਨੁਪਾਤ ਢੱਠੇ। ਇਹ ਹੈਗਾ ਸੈਕਿੰਡ ਮੈਥਡ। ਸੈਕਿੰਡ ਮੈਥਡ ਆਪਾਂ ਕਿਵੇਂ ਕਰਨਾ ਹੈ? ਦੇਖੋ, ਇੱਕੀ ਗਾਵਾਂ ਤੇ ਪੰਦਰਾਂ ਢੱਠੇ, ਇੱਕੀ ਗਾਵਾਂ, ਪੰਦਰਾਂ ਢੱਠੇ ਤੇ ਫਿਰ ਪੱਚੀ ਢੱਠੇ ਫੇਰ ਨੇ, ਠੀਕ ਹੈ। ਇੱਥੇ ਆਪਾਂ ਐਕਸ ਆਪਦੇ ਕੋਲੋਂ ਮੰਨ ਲਓ। ਦੇਖੋ, ਇਹ ਆਪਾਂ ਨੂੰ ਪਤਾ ਹੀ ਆ, ਆਪਾਂ ਪਹਿਲੇ ਦਾ ਚੌਥੇ ਨਾਲ ਕਰਦੇ ਹੁੰਦੇ ਆ, ਦੂਜੇ ਦਾ ਤੀਜੇ ਨਾਲ ਕਰਦੇ ਹੁੰਦੇ ਆ। ਪੰਦਰਾਂ ਗੁਣਾ x is equal to ਇੱਕੀ ਗੁਣਾ ਪੱਚੀ, x is equal to, sorry, ਪੱਚੀ, ਇੱਕ ਇੱਕੀ ਗੁਣਾ ਪੱਚੀ ਬਟਾ ਪੰਦਰਾਂ ਕਰ ਦੋ। ਇਹਨੂੰ ਜਦੋਂ ਆਪਾਂ ਕੱਟਾਂਗੇ, ਉਵੇਂ ਹੀ ਕੱਟਿਆ ਜਾਊਗਾ। ਪੰਜ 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 ਪੱਚੀ, ਪੰਜ ਤੀਏ ਪੰਦਰਾਂ, ਤਿੰਨ ਸੱਤ ਇੱਕੀ, ਸੱਤੋਂ ਪੰਜ ਆ ਪੈਂਤੀ, ਯਾਨੀ ਕਿ ਸੇਮ ਆਨਸਰ ਆ ਗਿਆ। ਤੁਸੀਂ ਕਿਸੇ ਵੀ ਤਰੀਕੇ ਨਾਲ ਕਰ ਸਕਦੇ ਹੋ। ਤੇ ਆਪਾਂ ਦੇਖਦੇ ਹਾਂ ਆਪਣੇ ਕੋਲੇ ਪੈਂਤੀ ਆਪਸ਼ਨ ਹੈਗੀ ਆ ਕਿ ਨਹੀਂ ਹੈਗੀ। ਆਪਣੇ ਕੋਲੇ ਪੈਂਤੀ ਪੁੱਤਰ ਚੌਥੀ ਆਪਸ਼ਨ ਪਈ ਆ, ਇਹਨੂੰ ਆਪਾਂ ਐਜ਼ ਰਾਈਟ ਆਪਸ਼ਨ ਟਿਕ ਕਰ ਦਾਂਗੇ। ਅੱਗੇ ਆ ਜਾਓ, ਬਾਈਵਾਂ ਸਵਾਲ।
ਬਾਈਵੇਂ ਦੀ ਆਪਾਂ ਸਟੇਟਮੈਂਟ ਪੜ੍ਹਦੇ ਹਾਂ। ਦੇਖੋ, ਇੱਕ ਟੀਵੀ ਅਤੇ ਰੇਡੀਓ ਸੈੱਟ ਦੀ ਕੀਮਤ ਪੰਦਰਾਂ ਹਜ਼ਾਰ ਰੁਪਏ ਹੈ। ਜੇਕਰ ਟੀਵੀ ਦੀ ਕੀਮਤ ਰੇਡੀਓ ਦੀ ਕੀਮਤ ਦਾ ਚਾਰ ਗੁਣਾ ਹੈ ਤਾਂ ਟੀਵੀ ਦੀ ਕੀਮਤ ਪਤਾ ਕਰੋ। ਆਪਾਂ ਪਹਿਲਾਂ ਕੀ ਕਰਨਾ ਹੈਗਾ? ਰੇਡੀਓ ਦੀ ਕੀਮਤ ਲਿਖ ਲਓ। ਬਾਈਵਾਂ ਸਮ, ਮੰਨ ਲਓ ਰੇਡੀਓ ਦੀ ਕੀਮਤ, ਮੰਨ ਲਓ ਰੇਡੀਓ ਦੀ ਰੇਡੀਓ ਦੀ ਕੀਮਤ ਆਪਾਂ ਨੂੰ ਦਿੱਤੀ ਵੀ ਆ ਐਕਸ ਮੰਨ ਲਓ, ਤੁਸੀਂ ਆਪਦੇ ਕੋਲੋਂ ਐਕਸ ਮੰਨ ਲਿਆ। ਟੀਵੀ ਦੀ ਕੀਮਤ, ਟੀਵੀ ਦੀ ਕੀਮਤ, ਇੱਕ ਟੀਵੀ ਅਤੇ ਰੇਡੀਓ ਸੈੱਟ ਦੀ ਕੀਮਤ, ਜੇਕਰ ਟੀਵੀ ਦੀ ਕੀਮਤ ਰੇਡੀਓ ਦੀ ਕੀਮਤ ਦਾ ਚਾਰ ਗੁਣਾ, ਟੀਵੀ ਦੀ ਕੀਮਤ ਇਹਦਾ ਕਿੰਨਾ ਹੋ ਗਿਆ? ਚਾਰ ਗੁਣਾ ਹੋ ਗਿਆ, ਚਾਰ ਗੁਣਾ ਐਕਸ ਆਪਾਂ ਮੰਨ ਲਿਆ। ਠੀਕ ਹੈ, ਹੁਣ ਆਪਾਂ ਕੀ ਕਰਨਾ ਪੁੱਤਰ? ਦੋਹਾਂ ਦੀ ਕੀਮਤ, ਦੋਹਾਂ ਦੀ ਕੀਮਤ ਕਿੰਨੀ ਦਿੱਤੀ ਵੀ ਆਪਾਂ ਨੂੰ? ਦੇਖੋ, ਆਪਾਂ ਮੰਨ ਲੈਂਦੇ ਹਾਂ ਐਕਸ ਪਲੱਸ ਚਾਰ ਐਕਸ। ਠੀਕ ਹੈ, ਐਕਸ ਪਲੱਸ ਚਾਰ ਐਕਸ ਆਪਾਂ ਨੂੰ ਆਪਾਂ ਨੂੰ ਦੋਨਾਂ ਟੀਵੀ ਅਤੇ ਰੇਡੀਓ ਸੈੱਟ ਦੀ ਕੀਮਤ ਦਿੱਤੀ ਹੈ ਪੰਦਰਾਂ ਹਜ਼ਾਰ ਦੇ ਬਰਾਬਰ, ਪੰਦਰਾਂ ਹਜ਼ਾਰ ਦੇ ਬਰਾਬਰ ਦਿੱਤੀ ਹੋਈ ਹੈ। ਪੰਜ ਐਕਸ is equal to ਪੰਦਰਾਂ, ਇੱਕ ਦੋ, ਪੰਦਰਾਂ ਹਜ਼ਾਰ, ਐਕਸ is equal to ਪੰਦਰਾਂ ਹਜ਼ਾਰ ਬਟਾ ਆਪਾਂ ਪੰਜ ਕਰ ਦਿਓ ਪੁੱਤਰ, ਇਹਨੂੰ ਕੱਟ ਦਿਓ, ਪੰਜ ਤੀਏ ਪੰਦਰਾਂ, ਪਿੱਛੇ ਤਿੰਨ ਸਿਫਰਾਂ ਲਾਓ, ਤਿੰਨ ਹਜ਼ਾਰ ਆ ਗਿਆ। ਹੁਣ ਟੀਵੀ ਦੀ ਕੀਮਤ ਆਪਾਂ ਨੂੰ, ਟੀਵੀ ਦੀ ਕੀਮਤ ਆਪਾਂ ਕੱਢਣੀ ਆ ਨਾ, ਟੀਵੀ ਦੀ ਕੀਮਤ ਪਤਾ ਕਰਨੀ ਆ ਆਪਾਂ। ਚਾਰ ਐਕਸ ਸੀਗਾ, ਚਾਰ ਐਕਸ ਆਪਾਂ ਮੰਨਿਆ ਸੀਗਾ, ਚਾਰ ਗੁਣਾ ਐਕਸ ਦੀ ਕੀਮਤ ਆਪਣੇ ਕੋਲ ਤਿੰਨ ਹਜ਼ਾਰ ਆਈ ਆ, ਚਾਰ ਤੀਏ ਬਾਰਾਂ, ਬਾਰਾਂ ਹਜ਼ਾਰ ਆਪਣਾ ਆਨਸਰ ਆ ਗਿਆ। ਆਪਾਂ ਬਾਰਾਂ ਹਜ਼ਾਰ ਦੇਖਦੇ ਹਾਂ ਜੀ ਆਪਸ਼ਨ ਦੇ ਵਿੱਚ ਹੈਗਾ ਹੈ ਕਿ ਨਹੀਂ ਹੈਗਾ। ਬਾਰਾਂ ਹਜ਼ਾਰ ਪਹਿਲੀ ਆਪਸ਼ਨ ਪਈ ਆ ਪੁੱਤਰ, ਇਹਨੂੰ ਆਪਾਂ ਟਿਕ ਕਰ ਦਾਂਗੇ। ਅੱਗੇ ਆ ਜਾਓ, ਤੇਈਵਾਂ ਸਮ, ਪੰਜ ਲੀਟਰ ਰਿਫਾਈਨਡ ਤੇਲ ਦਾ ਮੁੱਲ ਚਾਰ ਸੌ ਪਝੱਤਰ ਹੈ ਰੁਪਏ ਹੈ, ਤਿੰਨ ਲੀਟਰ ਤੇਲ ਦਾ ਮੁੱਲ ਪਤਾ ਕਰਨਾ ਹੈ। ਤੇਈਵਾਂ ਸਮ, ਪੰਜ ਲੀਟਰ, ਪੰਜ ਲੀਟਰ ਰਿਫਾਈਨਡ ਤੇਲ ਦਾ ਮੁੱਲ, ਤੇਲ ਦਾ ਮੁੱਲ ਕਿੰਨਾ ਗਾ? ਚਾਰ ਸੌ ਪਝੱਤਰ ਰੁਪਏ ਦਿੱਤਾ ਵਾਗਾ। ਇੱਕ ਦਾ ਕਿੰਨਾ ਹੋ ਜਾਊਗਾ? ਇੱਕ ਦਾ ਘੱਟ ਹੋਊਗਾ, ਚਾਰ ਸੌ ਪਝੱਤਰ ਬਟਾ ਪੰਜ ਕਰ ਲਓ। ਅਤੇ ਆਪਾਂ ਨੂੰ ਤਿੰਨ ਲੀਟਰ ਦਾ ਆਪਾਂ ਪਤਾ ਕਰਨਾ ਹੈ, ਚਾਰ ਸੌ ਪਝੱਤਰ ਬਟਾ ਪੰਜ ਗੁਣਾ ਤਿੰਨ, ਪੰਜੋ ਨਾਮ ਪੰਤਾਲੀ, ਛਿਆਲੀ ਅਤੇ ਸੰਤਾਲੀ, ਦੋ ਪੰਜ ਪੰਜ ਪੱਚੀ, ਇਹਨਾਂ ਦੀ ਗੁਣਾ ਕਰ ਲਓ, ਤਿੰਨ ਪੰਜ ਪੰਦਰਾਂ, ਤਿੰਨ ਸਤਾਈ ਅਤੇ ਇੱਕ ਅਠਾਈ, ਦੋ ਸੌ ਪਚਾਸੀ ਰੁਪਏ ਆਪਣਾ ਆਨਸਰ ਆ ਗਿਆ। ਦੋ ਸੌ ਪਚਾਸੀ ਆਪਾਂ, ਦੋ ਸੌ ਪਚਾਸੀ ਆਪਣੇ ਕੋਲੇ ਪਹਿਲੀ ਆਪਸ਼ਨ ਪਿਆ, ਇਹਨੂੰ ਆਪਾਂ ਐਜ਼ ਰਾਈਟ ਆਪਸ਼ਨ ਟਿਕ ਕਰ ਦਾਂਗੇ। ਚੌਵੀਵਾਂ ਸਮ ਆਪਾਂ ਕਰਨ ਲੱਗੇ ਹਾਂ।
ਅਮਿਤ ਕਿਸੇ ਕੰਮ ਦਾ ਇੱਕ ਬਟਾ ਦੋ ਹਿੱਸਾ ਅੱਠ ਦਿਨਾਂ ਵਿੱਚ ਕਰਦਾ ਹੈ। ਕਮਲ ਉਸੇ ਕੰਮ ਦਾ ਇੱਕ ਬਟਾ ਤਿੰਨ ਹਿੱਸਾ ਅੱਠ ਦਿਨਾਂ ਵਿੱਚ ਕਰਦਾ ਹੈ। ਉਹ ਦੋਨੋਂ ਮਿਲ ਕੇ ਕੰਮ ਕਿੰਨੇ ਦਿਨਾਂ ਵਿੱਚ ਕਰ ਸਕਦੇ ਹਨ? ਪਹਿਲਾਂ ਆਪਾਂ ਕੀ ਕਰਨਾ ਹੈ? ਚੌਵੀਵਾਂ ਸਮ। ਦੇਖੋ, ਅਮਿਤ ਕਿਸੇ ਕੰਮ ਦਾ ਇੱਕ ਬਟਾ ਦੋ ਹਿੱਸਾ ਕਿੰਨੇ ਦਿਨਾਂ ਵਿੱਚ ਕਰਦਾ ਹੈ? ਅੱਠ ਦਿਨਾਂ ਵਿੱਚ ਕਰਦਾ ਹੈ। ਇੱਕ ਬਟਾ ਦੋ ਹਿੱਸਾ ਕਿੰਨੇ ਦਿਨਾਂ ਵਿੱਚ ਕਰਦਾ ਹੈ? ਅੱਠ ਦਿਨਾਂ ਵਿੱਚ। ਤੇ ਇਹ ਸੀਗਾ ਅਮਿਤ ਕਰਦਾ ਸੀਗਾ, ਠੀਕ ਹੈ। ਹੁਣ ਆਪਾਂ ਇਹਨੂੰ ਲਿਖ ਸਕਦੇ ਹਾਂ ਪੁੱਤਰ, ਇੱਕ ਬਟਾ ਇੱਕ is equal to ਅੱਠ ਗੁਣਾ ਦੋ ਕਰ ਸਕਦੇ ਹਾਂ, ਸੋਲਾਂ ਦਿਨ। ਤੇ ਕਮਲ ਉਸੇ ਕੰਮ ਦਾ ਇੱਕ ਬਟਾ ਤਿੰਨ ਹਿੱਸਾ, ਇੱਕ ਬਟਾ ਤਿੰਨ ਹਿੱਸਾ ਕਮਲ, ਇਹ ਅਮਿਤ ਲਿਖ ਲਓ, ਅਮਿਤ, ਇਹ ਕਮਲ ਲਿਖ ਲਓ। ਕਮਲ ਇੱਕ ਬਟਾ ਤਿੰਨ ਹਿੱਸਾ ਕਿੰਨੇ ਦਿਨਾਂ 'ਚ ਕਰਦਾ ਗਾ? ਅੱਠ ਦਿਨਾਂ 'ਚ ਹੀ ਉਹ ਕਰਦਾ ਹੈ, ਠੀਕ ਹੈ, ਅੱਠ ਦਿਨਾਂ ਵਿੱਚ। ਹੁਣ ਆਪਾਂ ਇਹਨੂੰ ਕਰ ਸਕਦੇ ਹਾਂ ਇੱਕ is equal to ਇਹਨੂੰ, ਯਾਨੀ ਕਿ ਐਵੇਂ ਕ੍ਰੋਸ ਦੇ ਵਿੱਚ ਆਪਾਂ ਗੁਣਾ ਕੀਤੀ ਆ, ਅੱਠ ਗੁਣਾ ਤਿੰਨ ਚੌਵੀ ਦਿਨ, ਠੀਕ ਹੈ, ਚੌਵੀ ਦਿਨ ਆ ਗਿਆ। ਦੇਖੋ, ਇਹ ਅਮਿਤ ਦਾ ਤੇ ਉਹਨਾਂ ਦਾ ਦੋਨਾਂ ਦਾ ਇੱਕ ਦਿਨ ਦਾ ਕੰਮ ਆ। ਅਮਿਤ ਦਾ ਕਿੰਨਾ ਹੋ ਗਿਆ? ਅਮਿਤ ਦਾ ਇੱਕ ਦਿਨ ਦਾ ਕੰਮ, ਇਹਨੂੰ ਆਪਾਂ ਇੱਕ ਬਟਾ ਸੋਲਾਂ ਕਰ ਸਕਦੇ ਹਾਂ, ਠੀਕ ਹੈ। ਤੇ ਕਮਲ ਦਾ ਇੱਕ ਦਿਨ ਦਾ ਕੰਮ ਕਿੰਨਾ ਹੋਊਗਾ? ਇੱਕ ਬਟਾ ਚੌਵੀ। ਦੋਹਾਂ ਦਾ, ਪਹਿਲਾਂ ਦੋਹਾਂ ਦਾ ਇੱਕ ਦਿਨ ਦਾ ਕੱਢਣਾ, ਦੋਹਾਂ ਦਾ ਇੱਕ ਦਿਨ ਦਾ ਕੰਮ, ਇਹਨੂੰ ਆਪਾਂ ਜੋੜ ਲਓ, ਇੱਕ ਬਟਾ ਸੋਲਾਂ ਪਲੱਸ ਇੱਕ ਬਟਾ ਚੌਵੀ। ਸੋਲਾਂ ਤੇ ਚੌਵੀ ਦਾ ਤੁਸੀਂ ਐਲਸੀਐਮ ਲੈਣਾ ਗਾ। ਇਹ ਐਲਸੀਐਮ ਕਿੰਨਾ ਆ ਜਾਊਗਾ, ਆਪਾਂ ਲੈ ਕੇ ਦੇਖ ਲੈਂਦੇ ਹਾਂ ਇੱਥੇ। ਸੋਲਾਂ ਤੇ ਚੌਵੀ ਦਾ ਅੱਠ ਬਾਰਾਂ, ਦੋ ਚੌਕੇ ਅੱਠ, ਦੋ ਛਿੱਕੇ ਬਾਰਾਂ, ਦੋ ਦੂਣੀ ਚਾਰ, ਦੋ ਤੀਏ ਛੇ, ਦੋ ਏਕਮ ਦੋ ਤਿੰਨ, ਤਿੰਨ ਏਕਮ ਤਿੰਨ ਤਿੰਨ, ਦੋ ਦੂਣੀ ਚਾਰ, ਚਾਰ ਦੂਣੀ ਅੱਠ, ਅੱਠ ਦੂਣੀ ਸੋਲਾਂ, ਤੀਹ, ਅਠਤਾਲੀ ਆ ਗਿਆ। ਯਾਨੀ ਕਿ ਅਠਤਾਲੀ ਆਪਣਾ ਕੀ ਆ ਗਿਆ? ਐਲਸੀਐਮ ਆ ਗਿਆ। ਹੁਣ ਆਪਾਂ ਕੀ ਕਰਨਾ ਪੁੱਤਰ? ਅਠਤਾਲੀ ਆਪਾਂ ਇੱਥੇ ਲਿਖ ਲਿਆ, ਸੋਲਾਂ ਤੀਆ ਅਠਤਾਲੀ ਆ ਗਿਆ, ਪਲੱਸ ਚੌਵੀ ਦੂਣ ਅਠਤਾਲੀ ਆ ਗਿਆ। ਦੇਖੋ, ਮੈਂ ਕੀ ਕੀਤਾ ਆਪਣਾ ਇਹ ਆਇਆ ਸੀ ਨਾ, ਸੋਲਾਂ ਤੀਹ ਅਠਤਾਲੀ ਤੇ ਚੌਵੀ ਦੂਣ ਅਠਤਾਲੀ, ਯਾਨੀ ਕਿ ਕਿੰਨਾ ਆ ਗਿਆ? ਪੰਜ ਬਟਾ ਆਪਣਾ ਅਠਤਾਲੀ ਆ ਗਿਆ। ਤੇ ਹੁਣ ਪੂਰਾ ਕੰਮ, ਯਾਨੀ ਕਿ ਪੂਰਾ ਕੰਮ ਕਰਦੇ ਹਨ, ਇਹ ਤਾਂ ਇੱਕ ਦਿਨ ਦਾ ਕੰਮ ਸੀਗਾ ਨਾ। ਹੁਣ ਪੂਰਾ ਕੰਮ ਕਰਦੇ ਹਨ। ਇਹਨੂੰ ਆਪਾਂ ਕੀ ਕਰਾਂਗੇ? ਅਠਤਾਲੀ ਬਟਾ ਪੰਜ ਉਲਟਾ ਕਰ ਦਿਓ। ਦੇਖੋ, ਪੰਜੋ ਨਾਮ ਪੰਤਾਲੀ, ਛੇ ਪੰਜ ਤੇ ਸੱਤ ਅੱਠ ਪੰਜ ਨੌ ਪੰਜ ਪੰਤਾਲੀ, ਪੰਤਾਲੀ ਤੇ ਤਿੰਨ ਬਾਕੀ ਬਚ ਗਏ, ਠੀਕ ਹੈ, ਤੇ ਪੰਜ ਛੇ ਕਾ ਤੀਹ, ਨੌ ਪੁਆਇੰਟ ਛੇ, ਨੌ ਪੁਆਇੰਟ ਛੇ ਦਿਨ ਆਨਸਰ ਆ ਗਿਆ। ਨੌ ਪੁਆਇੰਟ ਛੇ ਆਪਾਂ ਦੇਖਦੇ ਹਾਂ, ਨੌ ਪੁਆਇੰਟ ਛੇ ਆਪਣੇ ਕੋਲੇ ਪਹਿਲੀ ਆਪਸ਼ਨ ਆ ਗਈ। ਇਹਨੂੰ ਆਪਾਂ ਐਜ਼ ਰਾਈਟ ਆਪਸ਼ਨ ਟਿਕ ਕਰ ਦਾਂਗੇ। ਦੇਖੋ, ਆਪਾਂ ਦੁਬਾਰੇ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਅਮਿਤ ਦਾ ਅਮਿਤ ਦਾ ਇੱਕ ਬਟਾ ਦੋ ਹਿੱਸਾ ਕਿੰਨੇ ਦਿਨਾਂ 'ਚ ਕਰਦਾ? ਅੱਠ ਦਿਨਾਂ ਵਿੱਚ। ਇਹ ਸੋਲਾਂ ਦਿਨ ਕਰ ਲਿਆ ਤੇ ਕਮਲ ਕਰੂਗਾ ਅੱਠ ਗੁਣਾ ਤਿੰਨ ਚੌਵੀ ਦਿਨ ਹੋ ਗਏ। ਅਮਿਤ ਦਾ ਇੱਕ ਦਿਨ ਦਾ ਕੰਮ ਇੱਕ ਬਟਾ ਸੋਲਾਂ ਹੋ ਗਿਆ ਤੇ ਕਮਲ ਦਾ ਇੱਕ ਦਿਨ ਦਾ ਇੱਕ ਬਟਾ ਚੌਵੀ ਹੋ ਗਿਆ। ਹੁਣ ਆਪਾਂ ਦੋਹਾਂ ਦਾ ਪਹਿਲਾਂ ਇੱਕ ਦਿਨ ਦਾ ਕੱਢਾਂਗੇ ਪੁੱਤਰ। ਇੱਕ ਬਟਾ ਸੋਲਾਂ ਤੇ ਇੱਕ ਬਟਾ ਚੌਵੀ ਨੂੰ ਜੋੜ ਲਿਆ, ਚੌਵੀ ਦਾ ਤੇ ਸੋਲਾਂ ਦਾ ਐਲਸੀਐਮ ਲੈ ਕੇ ਅਠਤਾਲੀ ਆ ਗਿਆ। ਇਹਨਾਂ ਨੂੰ ਜਦੋਂ ਹੱਲ ਕੀਤਾ ਪੰਜ ਬਟਾ ਅਠਤਾਲੀ ਆ ਗਿਆ। ਪੂਰਾ ਕੰਮ ਉਹ ਕਰਦੇ ਨੇ, ਯਾਨੀ ਕਿ ਤਾਂ ਇੱਕ ਦਿਨ ਦਾ ਕੰਮ ਸੀਗਾ ਤੇ ਹੁਣ ਪੂਰਾ ਕੰਮ ਉਹ ਨੌ ਪੁਆਇੰਟ ਛੇ ਦਿਨਾਂ ਦੇ ਵਿੱਚ ਕਰਨਗੇ। ਅੱਗੇ ਆ ਜਾਓ ਪੱਚੀਵਾਂ। ਏ ਇੱਕ ਕੰਮ ਨੂੰ ਛੇ ਦਿਨਾਂ ਵਿੱਚ ਕਰਦਾ ਹੈ, ਬੀ ਉਸੇ ਕੰਮ ਨੂੰ ਦਸ ਦਿਨਾਂ ਵਿੱਚ ਕਰਦਾ ਹੈ। ਏ ਅਤੇ ਬੀ ਮਿਲ ਕੇ ਉਸ ਕੰਮ ਨੂੰ ਕਿੰਨੇ ਦਿਨਾਂ ਵਿੱਚ ਕਰਨਗੇ? ਪਹਿਲਾਂ ਏ ਦਾ ਇੱਕ ਦਿਨ ਦਾ ਕੰਮ, ਪੱਚੀਵਾਂ, ਏ ਦਾ ਇੱਕ ਦਿਨ ਦਾ ਕੰਮ ਇੱਕ ਬਟਾ ਕਿੰਨਾ ਗਾ? ਛੇ। ਬੀ ਦਾ ਇੱਕ ਦਿਨ ਦਾ ਕੰਮ ਕਿੰਨਾ ਹੈ? ਇੱਕ ਬਟਾ, ਉਹ ਦਸ ਦਿਨਾਂ 'ਚ ਕਰਦਾ ਤੇ ਇੱਕ ਬਟਾ ਆਪਾਂ ਦਸ ਕਰ ਦਾਂਗੇ। ਦੋਹਾਂ ਦਾ ਇੱਕ ਦਿਨ ਦਾ ਕੰਮ, ਇਹਨਾਂ ਨੂੰ ਜੋੜ ਲਓ ਪੁੱਤਰ, ਇੱਕ ਬਟਾ ਛੇ ਪਲੱਸ ਇੱਕ ਬਟਾ ਦਸ। ਇਹਨਾਂ ਦਾ ਪਹਿਲਾਂ ਕੀ ਕਰਨਾ? ਐਲਸੀਐਮ ਲੈ ਲਓ ਛੇ ਦਾ ਤੇ ਦਸ ਦਾ, ਦੋ ਤੀਏ ਛੇ, ਦੋ ਪੰਜ ਦਸ, ਦੋ ਤੀਏ ਛੇ, ਛੇ ਪੰਜ ਤੀਹ ਆ ਗਿਆ। ਦੇਖੋ, ਛੇ ਪੰਜ ਤੀਹ, ਪੰਜ ਆ ਗਿਆ, ਪਲੱਸ ਦਸ ਤੀਆ ਤੀਹ, ਪੰਜ ਤੇ ਤਿੰਨ ਅੱਠ ਬਟਾ ਤੀਹ ਆ ਗਿਆ। ਹੁਣ ਇਹ ਇੱਕ ਯਾਨੀ ਕਿ ਅੱਠ ਬਟਾ ਜਦੋਂ ਤੀਹ ਆ ਗਿਆ ਤਾਂ ਆਪਾਂ ਇਹਨੂੰ ਕੀ ਕਰ ਸਕਦੇ ਹਾਂ ਪੁੱਤਰ? ਇਹਨੂੰ ਆਪਾਂ ਤੀਹ ਬਟਾ ਅੱਠ ਕਰ ਲਾਂਗੇ। ਇਹਨੂੰ ਕੱਟ ਦਿਓ, ਇੱਥੇ ਪੰਦਰਾਂ ਆ ਗਿਆ, ਇੱਥੇ ਆ ਗਿਆ ਚਾਰ। ਹੁਣ ਜਦੋਂ ਇਹਨੂੰ ਆਪਾਂ ਕੱਟਾਂਗੇ, ਇਹ ਦੋ ਤੇ ਕੱਟਿਆ ਗਾ, ਇਹਦੀ ਭਾਗ ਕਰ ਲਓ। ਦੇਖੋ, ਚਾਰ ਏਕਮ ਚਾਰ, ਚਾਰ ਦੂਣੀ ਅੱਠ, ਚਾਰ ਤੀਏ ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਚਾਰ ਸੱਤ ਅਠਾਈ, ਚਾਰ ਪੰਜ ਤਿੰਨ ਪੁਆਇੰਟ ਯਾਨੀ ਕਿ ਪੰਝੱਤਰ ਆ ਗਿਆ। ਪੰਦਰਾਂ ਆਪਾਂ ਇੱਕ ਮਿੰਟ ਪੰਦਰਾਂ ਵਿੱਚ ਰੱਖ ਕੇ ਚਾਰ ਤੇ ਕੀਤੀ, ਚਾਰ ਤੀਏ ਬਾਰਾਂ, ਇਹ ਰਫ ਕੰਮ ਕਰਨੀ ਹੈ ਮੈਂ। ਪੰਜਾਂ ਚੋਂ ਤਿੰਨ ਦੋ ਕੱਢੇ ਤਿੰਨ, ਜ਼ੀਰੋ, ਚਾਰ ਸੱਤ ਅਠਾਈ, ਇੱਥੇ ਪੁਆਇੰਟ ਲੱਗ ਜੂਗਾ। ਉਨੱਤੀ ਤੇ ਤੀਹ, ਚਾਰ ਪੰਜ ਆ, ਤਿੰਨ ਪੁਆਇੰਟ ਪਝੱਤਰ ਦਿਨ ਹੋ ਗਿਆ। ਹੁਣ ਆਪਾਂ ਆਪਸ਼ਨ ਦੇ ਵਿੱਚ ਦੇਖਦੇ ਹਾਂ, ਛੇ ਤੋਂ ਵੱਧ ਤੇ ਦਸਾਂ ਤੋਂ ਘੱਟ ਦਿਨ ਨਹੀਂ ਜੀ ਲੱਗੇ ਨਹੀਂ ਆਪਣੇ, ਉਹਨਾਂ ਦੇ ਦਿਨ ਤਾਂ ਪੌਣੇ ਚਾਰ ਦਿਨ ਲੱਗੇ ਆ। ਦਸਾਂ ਤੋਂ ਵੱਧ ਦਿਨ ਇਹ ਵੀ ਗਲਤ ਹੈ। ਛੇ ਤੋਂ ਘੱਟ ਦਿਨ ਇਹ ਆਪਸ਼ਨ ਹੋ ਸਕਦੀ ਹੈ ਦੋ ਦਿਨਾਂ ਵਿੱਚ, ਇਹ ਵੀ ਗਲਤ ਹੈ। ਦੇਖੋ, ਤੀਜੀ ਆਪਸ਼ਨ ਆ ਜੂਗੀ, ਛੇ ਤੋਂ ਘੱਟ ਦਿਨ ਉਹਨਾਂ ਦੇ ਲੱਗਿਆ ਤਿੰਨ ਪੁਆਇੰਟ ਪਝੱਤਰ, ਪੌਣੇ ਚਾਰ ਦਿਨ ਲੱਗਿਆ, ਯਾਨੀ ਕਿ ਛੇ ਤੋਂ ਘੱਟ ਦਿਨਾਂ ਦੇ ਵਿੱਚ ਤੀਜੀ ਆਪਸ਼ਨ ਆ ਜੂਗੀ। ਹਾਂਜੀ ਪਿਆਰੇ ਬੱਚਿਓ, ਪਹਿਲਾ ਇਕਾਈ ਵਿਧੀ ਦਾ ਸੈੱਟ ਖਤਮ ਹੋ ਗਿਆ। ਅਗਲੀ ਵੀਡੀਓ ਦੇ ਨਾਲ ਆਪਾਂ ਫਿਰ ਮਿਲਦੇ ਹਾਂ।